ਕਾਂਗਰਸ ਪਾਰਟੀ ਨੇ ਅੱਜ ਆਪਣਾ ਮੁੱਖ ਦਫ਼ਤਰ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀ ਚੋਣ ਨੂੰ ਲੈ ਕੇ ਇੱਥੇ ਖੋਲ੍ਹਿਆ ਗਿਆ ਔਰ ਸਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਵਿੱਚ ਭਾਰੀ ਉਤਸ਼ਾਹ ਔਰ ਉਹ ਚੜ੍ਹਦੀ ਕਲਾ ਵਿੱਚ ਨੇ। ਔਰ ਅਸੀਂ ਇਹੀ ਅਪੀਲ ਕਰਾਂਗੇ ਲੋਕਾਂ ਨੂੰ ਕਿ ਤਰੱਕੀ ਔਰ ਖੁਸ਼ਹਾਲੀ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਜਿਤਾਇਆ ਜਾਵੇ। ਦੇ ਜਿਹੜੇ ਐਮ ਐਲ ਏ ਨੇ ਉਹ ਸ਼ਰੇਆਮ ਇਸ ਤਰ੍ਹਾਂ ਦੀਆਂ ਗੱਲਾਂ ਪੱਗਾਂ ਲਾਹੁਣ ਦੀਆਂ ਕਰ ਰਹੇ ਨੇ ਔਰ ਇੱਕ ਐਮ ਐਲ ਏ ਕਹਿ ਰਿਹਾ ਕਿ ਜਿਹੜਾ ਅੱਖ ਚੱਕ ਕੇ ਸਾਡੇ ਵੱਲ ਦੇਖੂ ਉਹਦੀ ਅੱਖ ਕੱਢ ਦਿਆਂਗੇ, ਜੇ ਸਾਡੇ ਵੱਲ ਕੋਈ ਉਂਗਲ ਕਰੇਗਾ ਅਸੀਂ ਉਹਦੀ ਉਂਗਲ ਵੱਢ ਦਿਆਂਗੇ। ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਕਦੇ ਨਹੀਂ ਸੀ ਦੇਖੇ ਕਿ ਲੋਕਾਂ ਦੇ ਚੁਣੇ ਹੋਏ ਲੋਕ ਨੁਮਾਇੰਦੇ ਅੱਜ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਜਿਹੜੇ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਇੱਕ ਨਵਾਂ ਪੰਜਾਬ ਬਣਾਵਾਂਗੇ। ਅੱਜ ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਪਰਚਾ ਕਲਚਰ, ਪਰਚਿਆਂ ਦੀ ਭਰਮਾਰ ਆ, ਡਰਾਇਆ ਜਾਂਦਾ ਔਰ ਤੁਸੀਂ ਦੇਖੋ ਕਿਵੇਂ ਲੋਕਤੰਤਰ ਦਾ ਜਿਹੜਾ ਕਤਲ ਕੀਤਾ ਜਾਂਦਾ। ਸਮਝ ਨਹੀਂ ਆ ਰਹੀ ਵੀ ਪੰਜਾਬ ਨੂੰ ਕਿਹੜੇ ਪਾਸੇ ਧੱਕਿਆ ਜਾ ਰਿਹਾ। ਅੱਜ ਪੰਜਾਬ ਨੂੰ ਜੰਗਲ ਰਾਜ ਦੇ ਵੱਲ ਧੱਕਿਆ ਜਾ ਰਿਹਾ। ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਹੈ ਉਹ ਬਿਲਕੁਲ ਸੇਫ ਨਹੀਂ ਹੈ ਔਰ ਜਿਸ ਤਰੀਕੇ ਨਾਲ ਰੋਜ਼ ਗੋਲੀ ਚੱਲ ਰਹੀ ਹੈ, ਵਾਰਦਾਤਾਂ ਹੋ ਰਹੀਆਂ ਨੇ, ਲੋਕਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਜਾਨ ਤੱਕ ਲਈ ਜਾ ਰਹੀ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਕੋਈ ਵੀ ਚੀਜ਼ ਜਿਹੜੀ ਆ ਪੰਜਾਬ ਦੇ ਵਿੱਚ ਸੇਫ ਨਹੀਂ ਰਹੀ। ਹੁਣ ਜਿਹੜੇ ਉਮੀਦਵਾਰ ਤਕਰੀਬਨ ਸਾਰੇ ਫਾਈਨਲ ਹੋ ਗਏ ਨੇ, ਸਿੰਬਲ ਵੀ ਅਲਾਟ ਹੋ ਗਏ ਤੇ ਹੁਣ ਇਲੈਕਸ਼ਨ ਜਿਹੜੀ ਆ ਉਪਚਾਰਕ ਤੌਰ ਤੇ ਸ਼ੁਰੂ ਹੋ ਗਈ ਹੈ। ਤੋਂ ਕਾਂਗਰਸ ਪਾਰਟੀ ਨੇ ਅੱਜ ਆਪਣਾ ਮੁੱਖ ਦਫ਼ਤਰ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀ ਚੋਣ ਨੂੰ ਲੈ ਕੇ ਇੱਥੇ ਖੋਲ੍ਹਿਆ ਗਿਆ ਔਰ ਸਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਵਿੱਚ ਭਾਰੀ ਉਤਸ਼ਾਹ ਔਰ ਉਹ ਚੜ੍ਹਦੀ ਕਲਾ ਵਿੱਚ ਨੇ। ਔਰ ਅਸੀਂ ਇਹੀ ਅਪੀਲ ਕਰਾਂਗੇ ਲੋਕਾਂ ਨੂੰ ਕਿ ਤਰੱਕੀ ਔਰ ਖੁਸ਼ਹਾਲੀ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਜਿਤਾਇਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਸਰਕਾਰ ਬਣਨ ਜਾ ਰਹੀ ਹੈ ਉਹਦੇ 'ਚ ਆਪਣਾ ਵੀ ਸਭ ਦਾ ਵੱਡਾ ਯੋਗਦਾਨ ਹੋਵੇ ਔਰ ਅਸੀਂ ਪੰਜਾਬ ਦੇ ਲਈ ਤਰੱਕੀ ਔਰ ਖੁਸ਼ਹਾਲੀ ਲੈ ਕੇ ਆਈਏ, ਪੰਜਾਬ ਦੇ ਅਮਨ ਭਾਈਚਾਰੇ ਦੀ ਗੱਲ ਕਰੀਏ। ਜੋ ਅੱਜ ਹਾਲਾਤ ਬਣੇ ਹੋਏ ਨੇ ਉਹ ਬਹੁਤ ਜ਼ਿਆਦਾ ਜਿਹੜੇ ਆ ਮਾੜੇ ਹੋ ਚੁੱਕੇ ਨੇ। ਗੈਂਗਸਟਰਾਂ ਦਾ ਬੋਲਬਾਲਾ, ਨਸ਼ਿਆਂ ਦੀ ਭਰਮਾਰ ਹੈ, ਨੌਕਰੀ ਕੋਈ ਦਿੱਤੀ ਨਹੀਂ ਜਾ ਰਹੀ, ਵਿਕਾਸ ਕਾਰਜ ਜਿਹੜੇ ਨੇ ਉਹ ਰੁਕੇ ਪਏ ਨੇ, ਠੱਪ ਹੋ ਚੁੱਕੇ ਨੇ, ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਔਰ ਉਹਦੇ ਨਾਲ ਨਾਲ ਜਿਹੜਾ ਵੀ ਆਈ ਪੀ ਕਲਚਰ ਆ ਉਹਦੇ 'ਚ ਐਡਾ ਵੱਡਾ ਵਾਧਾ ਹੋ ਗਿਆ ਕਿ ਇਹਨਾਂ ਦਾ ਇੱਕੋ ਹੀ ਕਹਿਣਾ ਸੀ ਕਿ ਅਸੀਂ ਕੋਈ ਕਿਸੇ ਤਰ੍ਹਾਂ ਦੇ ਨਾਲ ਕੋਈ ਸਰਕਾਰੀ ਜਿਹੜਾ ਉਹ ਕੋਈ ਆਰਾਮ ਜਿਹੜੇ ਨੇ ਉਹ ਨਹੀਂ ਲਵਾਂਗੇ। ਪਰ ਅੱਜ ਤੁਸੀਂ ਦੇਖੋ ਵੀ ਕਿਵੇਂ ਸ਼ਰੇਆਮ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਔਰ ਅੱਜ ਕਿਸੇ ਤਰੀਕੇ ਨਾਲ ਵੀ ਕੋਈ ਪੰਜਾਬ ਦਾ ਮਸਲਾ ਜਿਹੜਾ ਉਹ ਹੱਲ ਨਹੀਂ ਹੋਇਆ।
ਸਰ, ਇੱਕ ਪੱਗ ਨੂੰ ਲੈ ਕੇ ਬੜਾ ਮਾਹੌਲ ਗਰਮਾਇਆ ਹੋਇਆ ਜਿਹੜਾ।
ਬਹੁਤ ਮਾੜੀ ਗੱਲ ਹੈ। ਪੱਗ ਜਿਹੜੀ ਆ ਉਹ ਸਾਡੀ ਸ਼ਾਨ ਹੈ ਔਰ ਜਿਸ ਤਰੀਕੇ ਨਾਲ ਕਿਹਾ ਕਿ ਪੱਗਾਂ ਲਹਿਣਗੀਆਂ ਔਰ ਇਹਨਾਂ ਦੇ ਜਿਹੜੇ ਐਮ ਐਲ ਏ ਨੇ ਉਹ ਸ਼ਰੇਆਮ ਇਸ ਤਰ੍ਹਾਂ ਦੀਆਂ ਗੱਲਾਂ ਪੱਗਾਂ ਲਾਹੁਣ ਦੀਆਂ ਕਰ ਰਹੇ ਨੇ। ਔਰ ਇੱਕ ਐਮ ਐਲ ਏ ਕਹਿ ਰਿਹਾ ਕਿ ਜਿਹੜਾ ਅੱਖ ਚੱਕ ਕੇ ਸਾਡੇ ਵੱਲ ਦੇਖੂਗਾ ਉਹਦੀ ਅੱਖ ਕੱਢ ਦਿਆਂਗੇ, ਜੇ ਸਾਡੇ ਵੱਲ ਕੋਈ ਉਂਗਲ ਕਰੇਗਾ ਅਸੀਂ ਉਹਦੀ ਉਂਗਲ ਵੱਢ ਦਿਆਂਗੇ। ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਕਦੇ ਨਹੀਂ ਸੀ ਦੇਖੇ ਕਿ ਲੋਕਾਂ ਦੇ ਚੁਣੇ ਹੋਏ ਲੋਕ ਨੁਮਾਇੰਦੇ ਅੱਜ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਜਿਹੜੇ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਇੱਕ ਨਵਾਂ ਪੰਜਾਬ ਬਣਾਵਾਂਗੇ। ਅੱਜ ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਪਰਚਾ ਕਲਚਰ, ਪਰਚਿਆਂ ਦੀ ਭਰਮਾਰ, ਡਰਾਇਆ ਜਾਂਦਾ। ਔਰ ਤੁਸੀਂ ਦੇਖੋ ਕਿਵੇਂ ਲੋਕਤੰਤਰ ਦਾ ਜਿਹੜਾ ਕਤਲ ਕੀਤਾ ਜਾਂਦਾ। ਮਾਝੇ ਦੇ ਵਿੱਚ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਪਰਚੇ ਰੱਦ ਕਰ ਦਿੱਤੇ ਗਏ। ਇੱਥੇ ਵੀ ਬਹੁਤ ਕੋਸ਼ਿਸ਼ ਕੀਤੀ, ਸਾਡੇ ਖੰਨੇ ਦੇ ਵਿੱਚ ਵੀ ਸਾਡਾ ਜਿਹੜਾ ਸਾਹਪੁਰਾ ਜ਼ੋਨ ਆ ਉਹ ਤੋਂ ਸਾਡਾ ਜਿਹੜਾ ਜੇਤੂ ਉਮੀਦਵਾਰ ਸੀਗਾ ਔਰ ਉਹਦਾ ਜਿਹੜਾ ਪਰਚਾ ਬਿਨਾਂ ਕਿਸੇ ਗੱਲ ਤੋਂ ਜਿਹੜਾ ਰੱਦ ਕੀਤਾ ਗਿਆ। ਹੋਰ ਵੀ ਬਹੁਤ ਸਾਰੀਆਂ ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਦੇ ਪਰਚੇ ਰੱਦ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਪਰ ਮੈਂ ਧੰਨਵਾਦ ਕਰਦਾ ਐਸਡੀਐਮ ਮੈਡਮ ਦਾ ਔਰ ਡੀਸੀ ਲੁਧਿਆਣਾ ਸਾਹਿਬ ਦਾ ਕਿ ਜਿਨ੍ਹਾਂ ਨੇ ਇੰਟਰਵੀਨ ਕਰਕੇ ਇਹ ਇਹਨਾਂ ਦੀਆਂ ਜਿਹੜੀਆਂ ਚੀਜ਼ਾਂ ਚਾਲਾਂ ਸੀਗੀਆਂ ਉਹ ਨਹੀਂ ਚੱਲਣ ਦਿੱਤੀਆਂ, ਜਿਹਦੇ ਕਰਕੇ ਅੱਜ ਸਾਡੇ ਕਾਂਗਰਸ ਪਾਰਟੀ ਦੇ ਸੋਲਾਂ ਦੇ ਸੋਲਾਂ ਉਮੀਦਵਾਰ ਬਲਾਕ ਸੰਮਤੀ KHANNA ਦੇ ਵਿੱਚ ਲੜ ਰਹੇ ਨੇ ਔਰ ਦੋਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਿਹੜੇ ਨੇ ਉਹ ਲੜ ਰਹੇ ਨੇ। ਔਰ ਸਾਨੂੰ ਪੂਰਾ ਯਕੀਨ ਆ, ਪੂਰੀ ਯਕੀਨ ਆ ਸਾਨੂੰ ਪ੍ਰਮਾਤਮਾ ਤੇ ਬਹੁਤ ਵੱਡਾ ਭਰੋਸਾ ਹੈ ਔਰ ਲੋਕ ਸਾਡਾ ਸਾਥ ਦੇਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰ, ਜਿਹੜੀ ਆਡੀਓ ਵਾਇਰਲ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਐਸਐਸਪੀ ਦੀ ਇਹ ਵੀ ਇੱਕ ਦੇਖੋ ਬਹੁਤ ਵੱਡਾ ਲੋਕਤੰਤਰ ਤੇ ਧੱਬਾ ਕਿ ਇੱਕ ਐਡੇ ਵੱਡੇ ਕਾਨੂੰਨ ਦੇ ਮਤਲਬ ਵਿੱਚ ਰਹਿ ਕੇ ਉਹ ਜਿਹੜੇ ਕਾਨੂੰਨ ਦਾ ਰਾਜ ਦੇਣ ਵਾਲੇ ਲੋਕ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ।
ਹਾਂਜੀ ਹਾਂਜੀ।
ਸਮਝ ਨਹੀਂ ਆ ਰਹੀ ਵੀ ਪੰਜਾਬ ਨੂੰ ਕਿਹੜੇ ਪਾਸੇ ਧੱਕਿਆ ਜਾ ਰਿਹਾ। ਅੱਜ ਪੰਜਾਬ ਨੂੰ ਜੰਗਲ ਰਾਜ ਦੇ ਵੱਲ ਧੱਕਿਆ ਜਾ ਰਿਹਾ। ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਹੈ ਉਹ ਬਿਲਕੁਲ ਸੇਫ ਨਹੀਂ ਹੈ। ਔਰ ਜਿਸ ਤਰੀਕੇ ਨਾਲ ਰੋਜ਼ ਗੋਲੀ ਚੱਲ ਰਹੀ ਹੈ, ਵਾਰਦਾਤਾਂ ਹੋ ਰਹੀਆਂ ਨੇ, ਲੋਕਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਜਾਨ ਤੱਕ ਲਈ ਜਾ ਰਹੀ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਕੋਈ ਵੀ ਚੀਜ਼ ਜਿਹੜੀ ਆ ਪੰਜਾਬ ਦੇ ਵਿੱਚ ਸੇਫ ਨਹੀਂ ਰਹੀ। ਤੋ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਾਡੀ ਬੇਨਤੀ ਹੈ ਕਿ ਆਪਾਂ ਇਸ ਜੰਗਲ ਰਾਜ ਨੂੰ ਖਤਮ ਕਰੀਏ, ਹੰਕਾਰ ਦੇ ਰਾਜ ਨੂੰ ਖਤਮ ਕਰੀਏ ਔਰ ਲੋਕਤੰਤਰ ਦਾ ਰਾਜ ਲੈ ਕੇ ਆਈਏ।
ਕੋਟਲੀ ਸਾਹਿਬ, ਕਿਹੜਾ ਮੁੱਦਿਆਂ ਨੂੰ ਲੈ ਕੇ ਜਿਹੜਾ ਹੈ ਤੁਸੀਂ ਇਹ ਚੁਣਾਵ ਲੜ ਰਹੇ ਹੋ?
ਦੇਖੋ, ਇੱਕ ਤਾਂ ਸਥਾਨਕ ਮੁੱਦੇ ਨੇ। ਜੇ ਮੈਂ ਖੰਨੇ ਦੀ ਗੱਲ ਕਰਾਂ, ਸਾਡੇ ਰਾਜ ਦੇ ਸਮੇਂ 'ਚ ਲੱਖਾਂ ਨਹੀਂ ਕਰੋੜਾਂ ਰੁਪਈਏ ਅਸੀਂ ਪਿੰਡਾਂ ਦੇ ਵਿੱਚ ਲਿਆ ਕੇ ਦਿੱਤੇ। ਮਨਰੇਗਾ ਜਿਹੜੀ ਆ ਉਹ ਅੱਜ ਬੰਦ ਹੋਈ ਪਈ ਆ, ਕਿਸੇ ਨੂੰ ਜਿਹੜਾ ਰੁਜ਼ਗਾਰ ਨਹੀਂ ਮਿਲਿਆ ਮਿਲ ਰਿਹਾ। ਔਰ ਉਹਦੇ ਨਾਲ ਨਾਲ ਸੜਕਾਂ ਦਾ ਦੇਖੋ ਹਾਲ ਕੀ, ਟੁੱਟੀਆਂ ਪਈਆਂ ਨੇ ਸੜਕਾਂ, ਬੁਰਾ ਹਾਲ ਆ। ਚਾਰ ਸਾਲਾਂ 'ਚ ਕਿਤੇ ਕੋਈ ਕੰਮ ਜਿਹੜਾ ਉਹ ਨਹੀਂ ਜਿਹੜਾ ਹੋਇਆ। ਔਰ ਉਹਦੇ ਨਾਲ ਨਾਲ ਜਿਹੜੇ ਸੂਬੇ ਦੇ ਮੁੱਦੇ ਨੇ, ਉਹ ਨਸ਼ਿਆਂ ਦਾ ਬਹੁਤ ਵੱਡਾ ਮੁੱਦਾ, ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਮੁੱਦਾ।
ਔਰ ਇਹਦੇ ਨਾਲ ਨਾਲ ਜਿਸ ਤਰੀਕੇ ਨਾਲ ਜਿਹੜੇ ਗੈਂਗਸਟਰ ਨੇ ਉਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਅੰਜਾਮ ਦੇ ਰਹੇ ਨੇ, ਇਹ ਬਹੁਤ ਸਾਰੇ ਮੁੱਦੇ ਜਿਹੜੇ ਨੇ ਅੱਜ ਅਸੀਂ ਲੋਕਾਂ ਸਾਹਮਣੇ ਲੈ ਕੇ ਜਾਵਾਂਗੇ।
ਦੇਖੋ ਜੀ, ਇਲੈਕਸ਼ਨ ਦਾ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਵੱਧ ਭਲੀ ਭਾਂਤੀ ਜਾਣੂ, ਔਰ ਜਿਹੜੇ ਆਪਣੇ ਮੰਤਰੀ ਸਾਹਿਬ ਨੇ, ਜਿੱਥੋਂ ਤੱਕ ਮੈਂ ਦੇਖਿਆ, ਇਹਨੂੰ ਦੂਸ਼ਣਬਾਜ਼ੀ ਤੋਂ ਬਿਨਾਂ ਹੋਰ ਕੁਝ ਨਹੀਂ ਇਹਨਾਂ ਨੇ ਕਰਿਆ। ਪਿੰਡਾਂ ਦੇ ਵਿੱਚ ਆਹ ਹਾਸਾ ਆਉਂਦਾ ਹੁੰਦਾ, ਕਰੋੜਾਂ ਕਰੋੜਾਂ ਰੁਪਈਆ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਇਕੱਲੇ ਇਕੱਲੇ ਪਿੰਡ ਨੂੰ ਦਿੱਤਾ ਹੋਇਆ, ਜਿਹਦਾ ਕਦੇ ਵੀ ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ। ਉਹਨੇ ਦਸ ਲੱਖ ਦੇ ਚੈੱਕ ਵੰਡਣੇ ਹੁੰਦੇ ਨੇ, ਸਾਰਾ ਹਲਕਾ ਇਕੱਠਾ ਕਰ ਲੈਂਦੇ ਆ ਵੀ ਕਰੋੜਾਂ ਦੇ ਚੈੱਕ ਵੰਡੇ। ਹੁਣ ਜੇ ਆਪਾਂ ਚੋਣਾਂ ਦੀ ਵੀ ਗੱਲ ਕਰਦੇ ਹਾਂ, ਜਿਹਦਾ ਹੁਣ ਸਾਡੇ ਸਾਬਕਾ ਮੰਤਰੀ ਸਾਹਿਬ ਦਫ਼ਤਰ ਉਦਘਾਟਨ ਕਰਕੇ ਹਟੇ ਨੇ, ਸਾਹਪੁਰਾ ਜ਼ੋਨ ਜੋ ਕਿ ਮੰਤਰੀ ਸਾਹਿਬ ਦੇ ਦਾ ਜੱਦੀ ਪਿੰਡ ਆਉਂਦਾ, ਉਹਦੇ ਵਿੱਚੇ ਸਾਡੇ ਪਿੰਡ ਆਉਂਦੇ ਨੇ ਸਾਹਪੁਰਾ, ਮਹਾਉਣ, ਅਸਮੈਲਪੁਰ, ਰਤਨਹੇੜੀ, ਬੂਥਗੜ੍ਹ, ਇਹ ਪੰਜੇ ਪਿੰਡ ਆਉਂਦੇ ਨੇ। ਇਹ ਪੰਜੇ ਪਿੰਡਾਂ ਦੇ ਵਿੱਚ ਪਹਿਲਾ ਇਕੱਠ ਰੱਖਿਆ ਮੰਤਰੀ ਸਾਹਿਬ ਨੇ ਬੂਥਗੜ੍ਹ ਜ਼ਿਲ੍ਹਾ ਪਰਿਸ਼ਦ ਚੋਣ ਨੂੰ ਲੈ ਕੇ, ਉੱਥੇ ਪੰਜਾਹ ਬੰਦੇ ਇਕੱਠੇ ਨਹੀਂ ਹੋਏ ਤੇ ਉਹ ਇਕੱਠ ਤੋਂ ਡਰ ਤੋਂ ਮਤਲਬ ਦੇਖ ਕੇ ਹੀ ਵੀ ਹਾਲਾਤ ਕੀ ਨੇ ਪਾਰਟੀ ਦੇ, ਉਹਨਾਂ ਸਾਡਾ ਜਿਹੜਾ ਮੇਨ ਕੈਂਡੀਡੇਟ ਸੀ ਗੁਰਿੰਦਰ ਸਿੰਘ ਧਾਰੀਵਾਲ, ਉਹਦੇ ਕਾਗਜ਼ ਰੱਦ ਕਰਵਾ ਦਿੱਤੇ। ਸਾਨੂੰ ਇਹ ਕਹਿਣ 'ਚ ਕੋਈ ਕਰੇਜ ਨਹੀਂ, ਇਹ ਮੁੰਡਾ ਮਿਹਨਤ ਕਰਕੇ ਇਹਨੇ ਸਾਰਾ ਕੁਝ ਆਪਣਾ ਕੰਮਕਾਰ ਉੱਤੇ ਫਿੱਟ ਕਰਿਆ। ਤੁਸੀਂ ਸਾਡੇ ਪਿੰਡ ਜਾ ਕੇ ਦੇਖ ਸਕਦੇ ਹੋ ਕਿਹੜੀ ਇਹਨੇ ਅਕਰੋਚਮੈਂਟ ਕਰੀ ਹੋਈ ਹੈ। ਇੱਕ ਤਾਂ ਹੁੰਦਾ ਸਾਡੇ ਪਿੰਡ ਜੱਟਾਂ ਨੂੰ ਆਦਤ ਕੋਈ ਰਸਤਾ ਵਾਹ ਲੈਂਦੇ ਨੇ, ਕੋਈ ਕੁਛ ਕਰ ਲੈਂਦੇ ਨੇ। ਇਹਨੇ ਇਹਦੇ ਕੋਲ ਚਲੋ ਜ਼ਮੀਨ ਹੈ ਨਹੀਂ, ਰਸਤਾ ਰੁਸਤਾ ਬਹੁਤ ਦੂਰ ਦੀ ਗੱਲ ਆ। ਤੁਸੀਂ ਜਿਹੜੀ ਇਨਕਰੋਚਮੈਂਟ ਦਾ ਇਹਦੇ ਉੱਤੇ ਮੰਨ ਲਓ ਉਹ ਲਾ ਕੇ ਤੇ ਮੰਨ ਲਓ ਦੋਸ਼ ਲਾ ਕੇ ਪੇਪਰ ਰੱਦ ਕਰੇ ਹੋਏ ਨੇ। ਜੇ ਕੋਈ ਬੰਦਾ ਸਿੱਧ ਕਰ ਦੇਵੇ ਜੋ ਕੁਛ ਕਹੂਗਾ ਮੰਤਰੀ, ਅਸੀਂ ਉਹ ਕੁਛ ਕਰਨ ਨੂੰ ਤਿਆਰ ਹੋਵਾਂਗੇ।
ਕੀ ਡਰ ਸੀ ਆ ਜਿਹੜੇ ਕਾਗਜ਼ ਰੱਦ ਕਰਵਾਏ?
ਰੱਦ ਹੁਣ ਦੇਖੋ, ਪੰਜ ਪਿੰਡਾਂ ਦਾ ਕੱਟਤੀ, ਬੰਦੇ ਪੰਜਾਹ ਨਹੀਂ ਇਕੱਠੇ ਹੋਏ ਉੱਥੇ। ਦੋਨੋਂ ਕੈਂਡੀਡੇਟ ਚਲੋ ਸਾਡੇ ਪਿੰਡ ਤੋਂ ਸੀ, ਦੂਸਰਾ ਕੈਂਡੀਡੇਟ ਵੀ ਚਲੋ ਸਾਡਾ ਭਾਈ ਆ, ਕੋਈ ਐਸੀ ਗੱਲ ਨਹੀਂ, ਪਰ ਕਾਗਜ਼ ਕੈਂਸਲ ਕਰਾਉਣੇ ਵਾਲਾ ਤਾਂ ਚਲੋ ਮੰਤਰੀ ਆ ਨਾ। ਡਰ ਤਾਂ ਮੰਤਰੀ ਬੱਲੇ ਥੂ ਥੂ ਤਾਂ ਮੰਤਰੀ ਹੋਣੀ ਸਾਰੇ ਪੰਜਾਬ ਦੇ ਵਿੱਚ, ਉਹਦੀ ਆਪੋ ਉਹਦੀ ਜੱਦੀ ਜੋਨ ਤੋਂ ਮੰਨ ਲਓ, ਮੈਂ ਤਾਂ ਹੁਣ ਵੀ ਤੂੰ ਤੂੰ ਕਹਿਣਾ ਕਿਉਂ ਜੋ ਜਾਂ ਇਲੈਕਸ਼ਨ ਲੜਾਉਣ ਤੋਂ ਹੀ ਭੱਜ ਗਿਆ ਆਪਣੇ ਕੈਂਡੀਡੇਟ ਨੂੰ ਉਹ।
ਨਹੀਂ ਨਹੀਂ, ਕਿਹੜੇ ਕਿਹੜੀ ਚੀਜ਼ ਦਾ ਕਿਆ ਸੀਗਾ ਲਗਾਇਆ, ਕੀ ਦੋਸ਼ ਕੀ ਲਗਾਇਆ ਵੀ ਜਿਹਦੇ ਕਾਗਜ਼ ਕਿੱਥੇ?
ਅਨਕਰੋਚਮੈਂਟ ਦਾ ਜੀ ਰਤਨੇੜੀ
ਨਹੀਂ, ਕਿੱਥੇ ਕੀਤੀ ਹੋਈ ਸੀ ਕਿਆ?
ਕਰਿਓ ਨਹੀਂ ਕਿਤੇ, ਜੇ ਸਿੱਧ ਕਰ ਦੇ ਮੰਤਰੀ ਜੋ ਕੁਝ ਕਹੇਂਗੇ ਉਹੀ ਕੁਝ ਦੇਂਗੇ।
ਅੱਛਾ, ਕੀਤੀ ਨਹੀਂ ਹੋਈ ਕਿਤੇ।
ਨਾਲੇ ਪ੍ਰਾਪਰਟੀ ਵੀ ਇਹਦੇ ਨਾਮ ਨਹੀਂ।
ਨਹੀਂ, ਪ੍ਰਾਪਰਟੀ ਪ੍ਰਾਪਰਟੀ ਨੌ ਵੀ ਦਾ ਤਾਂ ਵੀ ਇਨਕਰੋਚਮੈਂਟ ਨਹੀਂ ਉੱਥੇ। ਜੇ ਤੁਸੀਂ ਸਾਰੇ ਪੱਤਰਕਾਰ ਖੜੇ ਹੋ, ਲਓ ਮੈਂ ਤੁਹਾਨੂੰ ਆਪਣੇ ਵੱਲੋਂ ਕਹਿਣਾ, ਤੁਸੀਂ ਮੈਨੂੰ ਜੋ ਕੁਝ ਕਹੇਂਗੇ ਉਹ ਉਹ ਕੁਝ ਮੈਂ ਮੰਨ ਲਓ ਉਹ ਜੁਰਮਾਨਾ ਭਰਨ ਨੂੰ ਮੈਂ ਤਿਆਰ ਹੋਊਂਗਾ ਜੇ ਇਨਕਰੋਚਮੈਂਟ ਹੋਵੇ ਤਾਂ।